ਸਾਹਿਬਜ਼ਾਦਿਆਂ ਦਾ ਦਿਹਾੜਾ ਚੱਲ ਰਿਹਾ ਹੈ, ਬੱਚਿਆਂ ਦਾ ਸ਼ੌਕ ਚੱਲ ਰਿਹਾ ਹੈ, ਇੱਥੇ ਢੋਲ ਵੱਜ ਰਹੇ ਨੇ, ਕੀ ਹੋ ਰਿਹਾ ਹੈ? ਅਕਾਲ ਤਖਤ ਸਾਹਿਬ ਵੱਲੋਂ ਸਾਰੀ ਦੁਨੀਆ ਨੂੰ ਹੁਕਮ ਹੈ ਵੀ ਕਿਸੇ ਨੇ ਮਠਿਆਈ ਨਹੀਂ ਬਣਾਉਣੀ, ਢੋਲ ਨਹੀਂ ਵਜਾਉਣੇ, ਖੁਸ਼ੀਆਂ ਨਹੀਂ ਮਨਾਉਣੀਆਂ।
ਖੁਸ਼ੀ ਨਹੀਂ ਕਿਸੇ ਨੇ ਮਨਾਉਣੀ ਹੈਗੀ।
ਇਹ ਤੁਸੀਂ ਕੀ ਕਰ ਰਹੇ ਹੋ? ਇਹ
ਆਹ ਦੇਖੋ ਜੀ, ਪਿੰਡ ਬਡਰੁੱਖਾਂ ਦੇ ਵਿੱਚ ਅੱਜ ਬਾਬਿਆਂ ਦੀ ਖੁਸ਼ੀ ਉੱਥੇ ਜੀਸੂ ਮਸੀਹਾਂ ਵਾਲਿਆਂ ਨੇ ਲੋਕ ਦੇਖੋ ਪ੍ਰੋਗਰਾਮ ਮਨਾ ਰਹੇ ਨੇ। ਫਿਰ ਢੋਲ ਵਜਾ ਕੇ ਲੋਕ ਗਿੱਧਾ ਪਾ ਰਹੇ ਨੇ। ਦੇਖੋ ਕਿੰਨੀ ਸ਼ਰਮ ਦੀ ਗੱਲ ਆਪਣੇ ਵਾਸਤੇ, ਆਪਣੀ ਸਿੱਖ ਕੌਮ ਮਰ ਕੇ ਨੱਕ ਡੁੱਬ ਕੇ ਡੁੱਬ ਕੇ ਮਰ ਜੇ। ਆਹ ਦੇਖੋ ਜੀ, ਲੋਕ ਜਨਮ ਦਿਨ ਬੁਲਬੁਲੇ ਲਾ ਲੈ ਜਨਮ ਦਿਨ ਮਨਾ ਰਹੇ ਨੇ ਅੱਜ ਆਪਣੇ ਅਹ, ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਤੇ। ਇਹ ਹੁਣ ਇਸ ਤੋਂ ਬਾਅਦ ਆਹ ਦੇਖੋ ਜੀ, ਗਿੱਧਾ ਪਾ ਪਾ ਨੱਚ ਰਹੇ ਨੇ ਲੋਕ ਦੇਖੋ। ਹੁਣ ਇਹ ਤੁਹਾਡੇ ਘਰਾਂ ਦੇ ਵਿੱਚ ਆ ਕੇ ਤੁਹਾਡੇ ਧਰਮ ਨੂੰ ਪਾੜਨ ਵਾਸਤੇ, ਪਰ ਆਪਣੇ ਸਿੱਖ ਕੌਮ ਜਮਾਂ ਚੁੱਪ ਹੋਈ ਬੈਠੀ ਹੈਗੀ। ਕੋਈ ਬੰਦਾ ਬੋਲ ਨਹੀਂ ਰਿਹਾ, ਨਾ ਪਿੰਡ ਦਾ ਕੋਈ ਆਗੂ ਮੂਹਰੇ ਲੱਗ ਰਿਹਾ। ਆਹ ਦੇਖੋ ਜੀ, ਕੀ ਲੱਗ ਰਿਹਾ ਗਿੱਧਾ ਦੇਖੋ ਜੀ, ਨੱਚ ਰਹੇ ਨੇ ਆਪਣੀਆਂ ਭੈਣਾਂ। ਇਹਨਾਂ ਨੂੰ ਐ ਨਹੀਂ ਪਤਾ ਆਪਣੀਆਂ ਭੈਣਾਂ ਨੂੰ ਕਿ ਅੱਜ ਦਿਨ ਕਿਹੜੇ ਨੇ। ਆਹ ਦੇਖੋ ਜੀ।
ਆਗੂ ਅੱਗੇ ਆ ਜਾਓ। ਅਕਾ- ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਹੈ, ਸਾਹਿਬਜ਼ਾਦਿਆਂ ਦਾ ਦਿਹਾੜਾ ਚੱਲ ਰਿਹਾ ਹੈ, ਬੱਚਿਆਂ ਦਾ ਸ਼ੌਕ ਚੱਲ ਰਿਹਾ ਹੈ, ਇੱਥੇ ਢੋਲ ਵੱਜ ਰਹੇ ਨੇ, ਕੀ ਹੋ ਰਿਹਾ ਹੈ? ਬੱਚਿਆਂ ਦਾ ਸਾਰਾ ਸਮੁੱਚੀ ਕੌਮ, ਸਮੁੱਚਾ ਪੰਥ, ਸਾਰੀ ਦੁਨੀਆ ਮਨਾ ਰਹੀ ਹੈ। ਸਰਕਾਰ ਵੱਲੋਂ ਵੀ ਬਾਲ ਦਿਵਸ ਹੋ ਰਿਹਾ ਹੈ, ਮੋਦੀ ਸਰਕਾਰ ਵੱਲੋਂ ਹੋ ਗਿਆ ਵੀ ਸਾਰੀ ਸ- ਜਿੰਨੇ ਹੈਗੇ ਵੀ ਬਾਲ ਦਿਵਸ ਮਨਾਓ। ਅਫਸੋਸ ਦੇ ਦਿਹਾੜੇ ਚੱਲ ਰਹੇ ਨੇ ਬੱਚੇ। ਅੱਜ ਚਮਕੌਰ ਸਾਹਿਬ ਦਾ ਦਿਹਾੜਾ ਚੱਲ ਰਿਹਾ, ਉੱਥੇ ਬੱਚੇ ਸ਼ਹੀਦ ਹੋਏ ਨੇ। ਉਦੋਂ ਬਾਅਦ ਸਾਹਿਬਜ਼ਾਦੇ ਸੱਤ ਤੇ ਨੌਂ ਸਾਲ ਦੇ ਨੀਹਾਂ 'ਚ ਸ਼ਹੀਦ ਹੋਏ ਨੇ। ਅਕਾਲ ਤਖਤ ਸਾਹਿਬ ਵੱਲੋਂ ਸਾਰੀ ਦੁਨੀਆ ਨੂੰ ਹੁਕਮ ਹੈ ਵੀ ਕਿਸੇ ਨੇ ਮਠਿਆਈ ਨਹੀਂ ਬਣਾਉਣੀ, ਢੋਲ ਨਹੀਂ ਵਜਾਉਣੇ, ਖੁਸ਼ੀਆਂ ਨਹੀਂ ਮਨਾਉਣੀਆਂ।
ਖੁਸ਼ੀ ਨਹੀਂ ਕਿਸੇ ਨੇ ਮਨਾਉਣੀ ਹੈਗੀ।
ਇਹ ਤੁਸੀਂ ਕੀ ਕਰ ਰਹੇ ਹੋ? ਇਹ ਇਹ ਕੀ ਹੋ ਰਿਹਾ ਹੈ?
ਇਹਦਾ ਜਵਾਬ ਹੈਗਾ ਕਿਸੇ ਕੋਲੇ ਜੀ? ਆ ਜਾਓ ਆ ਜਾ,
ਆ ਜਾ ਅੱਗੇ, ਆ ਜਾ ਅੱਗੇ।
ਹੋ ਕੀ ਰਿਹਾ ਹੈ
ਇੱਕ ਮਿੰਟ ਆਓ, ਆ ਜਾਓ ਜੀ।
ਹਾਂ, ਗੱਲ ਠੀਕ ਆ।
ਨਹੀਂ, ਗੱਲ ਕਰਨ ਦਾ ਹੱਕ, ਆਓ ਜੀ।
ਬਈ ਜੀ? ਗੱਲ ਸਾਰੇ ਦ- ਅ, ਸਕੂਲਾਂ ਦੇ ਵਿੱਚ ਲੈਕਚਰ ਹੋ ਰਹੇ ਨੇ ਬੱਚਿਆਂ ਨੂੰ, ਸਾਰੇ ਕਿਤੇ ਹੋ ਰਹੇ ਨੇ।
ਦੇਖੋ, ਇੱਕ ਇੱਕ ਮਿੰਟ ਸੁਣੋ ਜੀ।
ਦੇਖੋ ਤੁਸੀਂ, ਠੀਕ ਆ, ਤੁਹਾਡੀ ਗੱਲ ਠੀਕ ਹੈ ਜੀ। ਤੁਸੀਂ ਆਪਣੇ ਦੇਖੋ, ਅਸੀਂ ਆਪਣੇ ਹਿਸਾਬ ਨਾਲ ਦੇਖੋ ਸਾ- ਨਹੀਂ, ਗੱਲ ਸੁਣੋ, ਦੇਖੋ ਅਸੀਂ ਹਾਂਜੀ
ਆਪਣਾ ਸਾਹਿਬ ਨਹੀਂ ਸੁਣ ਗੱਲ, ਮੇਰੀ ਗੱਲ ਸੁਣੋ। ਸਾਹਿਬ ਨਹੀਂ, ਸਾਹਿਬ ਕਾਹਦਾ ਇਹ? ਇੱਥੇ ਹੁਣ ਆਪ ਤੁਸੀਂ ਬਡਰੁੱਖਾਂ ਦੇ ਹੋ, ਇਤਿਹਾਸ ਤੇ ਲੱਗਣਾ ਹੈ।
ਹਾਂਜੀ।
ਇੱਥੇ ਹੀ-
ਬਰੁੱਖਾਂ ਦੇ ਨਹੀਂ ਹੈਗੇ ਤੁਸੀਂ, ਹਨਾ?
ਨਹੀਂ, ਮੈਂ ਮੈਂ
ਬਾਹਰਲਾ ਪਿੰਡ ਆਉਡਾ, ਬਰੁੱਖਾਂ ਦੇ ਨਹੀਂ ਹੈਗੇ।
ਕਿੱਥੇ ਹੋ ਤੁਸੀਂ?
ਸਮਾਣਾ, ਸਮਾਣੇ, ਸਮਾਣਾ।
ਇੱਥੇ ਇੱਥੇ ਸਾਡੇ ਲੋਕ ਸਿੱਖ ਲੋਕ ਰਹਿੰਦੇ ਨੇ, ਇੱਥੇ ਮੁਸਲਮਾਨ ਵੀ ਰਹਿੰਦੇ ਨੇ,
ਸਮਾਣੇ ਤੋਂ ਆ।
ਹਾਂਜੀ ਹਾਂਜੀ।
ਇੱਥੇ ਹਿੰਦੂ ਵੀ ਰਹਿੰਦੇ ਨੇ, ਹੋਰ ਕੋਈ ਤਾਂ ਚੌਥਾ ਇੱਥੇ ਹੈ ਨਹੀਂ। ਬਾਕੀ ਤੁਸੀਂ ਇੱਥੇ ਆ ਕੇ ਖੁਸ਼ੀਆਂ ਮਨਾ ਰਹੇ ਹੋ, ਢੋਲ ਵੱਜ ਰਹੇ ਨੇ ਇੱਥੇ।
ਨਹੀਂ ਦੇਖੋ,
ਹੁਣ ਇੱਥੇ ਹੋਰ ਵੀ ਜਥੇ ਇਕੱਠੇ ਹੋ ਰਹੇ ਨੇ ਜਥੇਬੰਦੀਆਂ।
ਇੱਥੇ ਕੱਲ ਨੂੰ ਕੋਈ ਲੜਾਈ ਝਗੜਾ ਹੋਗਾ, ਜ਼ਿੰਮੇਵਾਰ ਤੁਸੀਂ ਹੋ।
ਕਿਹਦੇ ਘਰ ਹੈ ਭਾਈ? ਕਿਹਦੇ ਹੋ ਰਿਹਾ ਘਰੇ?
ਇਹ ਘਰ ਕੀ ਬਾਈ ਜੀ?
ਇਹਦਾ ਟਕਰਾ ਇਹਦਾ ਇਹਦਾ ਨੰਬਰ ਲੈ
ਇਹ ਕਿਹਦਾ ਕਿਹਦਾ ਘਰ ਹੈ? ਕਿਹਦਾ
ਮੇਰੀ ਗੱਲ ਸੁਣੋ ਜੀ,
ਘਰ
ਨਾਂ ਲਿਖ ਲਓ ਨਾ, ਦਰਜ ਕਰ ਲਓ।
ਦੇਖੋ ਤੁਸੀਂ ਗੱਲ ਠੀਕ ਹੈ ਜੀ, ਆਹ
ਘਰ ਕਿਹੜਾ ਬਈ? ਘਰ ਵਾਲਾ ਸੱਦੋ ਮਾਲਕ।
ਹਾਂ ਯਾਰ, ਖੁਸ਼ੀਆਂ ਮਨਾਈਆਂ ਜਾ ਰਹੀਆਂ
ਸਾਰੇ ਸਾਡੇ ਨਾਲ ਨੇ, ਪਿੰਡ ਦੇ ਨੇ, ਪਿੰਡ ਦੇ, ਸਾਰੇ
ਓ
ਬੱਚੇ
ਪਿੰਡ ਦੇ ਨੇ ਜੀ।
ਯਾਰ, ਇਹ ਤਾਂ ਸਾਡੇ ਮਾਵਾਂ
ਸਾਡੇ ਹਿੰਦ
ਆ ਚਲੋ ਮੈਂ ਬਾਹਰੋਂ ਅੱਜ ਠੀਕ ਆ, ਮੈਂ ਅੰਦਰ ਸਾਰੇ
ਭੈਣਾਂ ਨੇ ਸਾਡੀਆਂ ਬਾਈ।
ਲੋਕ ਲੋਕ ਭੁੰਜੇ ਸੌ ਰਹੇ ਨੇ, ਤੁਸੀਂ ਢੋਲ ਵਜਾ ਰਹੇ ਹੋ, ਲੋਕ ਭੁੰਜੇ ਸੌ ਰਹੇ ਨੇ।
ਪਿੰਡ ਦੇ ਨੇ ਜੀ।
ਇਹ ਸਾਡੇ ਜਵਾਕ, ਇਹਨਾਂ ਨੂੰ ਕੀ ਪਤਾ ਕਿਵੇਂ ਮਰਜ਼ੀ ਗੁੰਮਰਾਹ ਕਰ ਲਓ ਤੁਸੀਂ।
ਅਫਸੋਸ ਚ ਅਫਸੋਸ ਇਹਨਾਂ ਬੱਚਿਆਂ ਨੂੰ, ਤੁਸੀਂ ਇਹਨਾਂ ਵਿਚਾਰੀਆਂ ਮਾਈਆਂ ਜਿਹੜੀਆਂ ਸਾਡੇ ਪਿੰਡ ਦੀਆਂ ਲਾਈਆਂ, ਤੁਸੀਂ ਇਹਨਾਂ ਨੂੰ ਕੀ ਪਤਾ ਵਿਚਾਰੀਆਂ ਨੂੰ
ਇਹ ਗੁੰਮਰਾਹ ਕਰੀ ਜਾਂਦੇ
ਕਿਉਂ ਨਹੀਂ?
ਗੁੰਮਰਾਹ ਕਰ ਰਹੇ ਹੋ ਤੁਸੀਂ।
ਝੂਠਾ ਤੁਸੀਂ ਇਹਨਾਂ ਨੂੰ।
ਦੇਖੋ ਅੱਜ ਕ੍ਰਿਸ ਇਹ ਹੈ ਕ੍ਰਿਸਮਸ ਹੈ ਨਾ, ਕ੍ਰਿਸਮਸ ਦੇ ਵਰਲਡ ਲੈਵਲ ਤੋਂ।
ਕ੍ਰਿਸ ਡੇ ਹੈ, ਵਰਲਡ ਲੈਵਲ ਤੇ ਮਨਾਇਆ ਜਾ ਰਿਹਾ ਹੈ। ਜਦ ਇੰਡੀਆ ਦੀ ਸਰਕਾਰ ਬਾਲ ਦਿਵਸ ਮਨਾ ਰਹੀ ਹੈ, ਤੁਸੀਂ ਇੰਡੀਆ
ਚਲੋ ਲੱਗੀ ਕਲੀਅਰ ਹੋ ਗਿਆ,
ਖੜ ਜਾ
ਦੀ ਸਰਕਾਰ ਨੂੰ ਨਹੀਂ
ਰਾਗੀ
ਇੱਕ ਮਿੰਟ ਯਾਰ,
ਮੰਨਦੇ?
ਕਲੀਅਰ ਹੋ ਗਿਆ, ਹੋ ਗਿਆ ਕਲੀਅਰ, ਸਮਝ ਗਿਆ, ਠੀਕ ਆ।
ਗੱਲ ਤਾਂ ਕਰ ਲੈਣ ਗੱਲ।
ਇੰਡੀਆ ਦੀ ਸਰਕਾਰ ਨੂੰ ਨਹੀਂ ਮੰਨਦੇ?
ਨਹੀਂ ਸਮਝ ਗਏ ਥੋੜੀ
ਸਭ
ਹਾਂ,
ਇੱਕ ਮਿੰਟ, ਸਾਨੂੰ ਗੱਲ
ਗੱਲ, ਪਹਿਲਾਂ ਪੱਲੇ ਪੈ ਗਈ ਸਾਰਾ ਦੀ।
ਸਭ ਕਿਤੇ ਮਨਾਇਆ ਜਾ ਰਿਹਾ, ਸਿਰਫ ਇੱਥੇ ਨਹੀਂ ਮਨਾਇਆ, ਸਭ ਕਿਤੇ ਮਨਾਇਆ ਜਾ ਰਿਹਾ ਜੀ।
ਸਾਨੂੰ ਗੱਲ ਕਰ ਲੈਣ ਦੇ।
ਬਾਪੂ
ਸਾਰੇ ਕਿਤੇ ਮਨਾਇਆ
ਪੂਰੇ
ਵੈਸੇ ਗੱਲ ਸਮਝ ਗਏ, ਉਹ
ਜਾ ਰਿਹਾ ਹੈ।
ਸੰਗਰੂਰ ਚ ਵੀ ਹਰ ਜਗ੍ਹਾ ਮਨਾਇਆ ਜਾ ਰਿਹਾ ਜੀ,
ਪਤਾ ਚੁੱਪ ਕਰ
ਜਾ ਵੀਰੇ ਇੱਕ ਬਾਈ।
ਇੱਥੇ ਮਨਾਇਆ ਜਾ ਰਿਹਾ।
ਇੱਕ ਮੇਰੀ ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ, ਗੱਲ ਸੁਣੋ।
ਹਾਂ ਹਾਂ ਹਾਂ,
ਹਾਂ ਹਾਂ ਦੱਸੋ।
ਦੇਖੋ ਜੀ, ਆਪਣੇ ਨਾ
ਚੁੱਪ ਇੱਕ ਮਿੰਟ ਬਾਈ, ਚੁੱਪ।
ਹਟੋ ਯਾਰ, ਚੁੱਪ ਕਰੋ।
ਜਿਹੜਾ ਕੁਝ ਵੀ ਹੈਗਾ ਉਹ ਵੀ ਚਲੋ ਥੋੜੇ ਨਾਲ ਹੀ ਥੋੜੇ ਸਹਿਯੋਗ ਨਾਲ ਹੀ ਬਣੂਗਾ, ਠੀਕ ਹੈ ਜੀ।
ਹਾਂ ਬਿਲਕੁਲ ਵੀਰ ਜੀ, ਜਿੰਨੇ ਬੰਦੇ ਖੜੇ ਨੇ ਰੋਕ ਲਓ, ਬਾਹਰ ਹੀ ਰੋਕ ਲਓ,
ਇਹ ਮੇਰੀ ਗੱਲ ਸੁਣੋ, ਨਗਰ ਕੀਰਤਨ ਸਾਹਿਬ ਆਇਆ,
ਉਹਦਾ ਖੜ ਕੇ ਜੀ ਖੜਾ ਤੇ ਤਾਂ ਗੁਰਦੁਆਰਾ ਸਾਹਿਬ ਹੀ ਖੜੇ ਨੇ।
ਰੋਕ ਲਓ।
ਨਗਰ ਨਗਰ ਕੀਰਤਨ ਸਾਹਿਬ ਆਇਆ, ਮੈਂ ਕਿਹਾ ਵੀ ਨਗਰ ਕੀਰਤਨ ਸਾਹਿਬ ਅਸੀਂ ਸ਼ਾਮਲ ਆ, ਵੀ ਪਹਿਲਾਂ ਅਸੀਂ ਉਧਰ ਆ, ਉਹਦੇ ਬਾਅਦ ਭਾਈ ਤੁਸੀਂ ਆ ਜਾਓ। ਦੇਖ ਮੇਰੇ ਬੱਚੇ ਦੋਨੇ ਜਾਂਦੇ ਨੇ, ਮੈਂ ਬੁਲਾਏ ਨੇ, ਜਿਹੜੀ ਸਜ਼ਾ ਮੇਰਾ ਗਾਲਾਂ ਕੱਟਣਾ ਕੁਛ ਸਜ਼ਾ ਦੇਣਾ ਮੈਨੂੰ ਦਿਓ ਜੀ।
ਬਿਲਕੁਲ, ਉਹ ਸਾਰਾ ਤੁਸੀਂ ਠੀਕ ਹੈ, ਸਾਰੇ ਸ਼ਾਮਲ ਹੁੰਦੇ ਹੈ। ਸਜ਼ਾ ਸਜ਼ਾ ਵੀ ਆਪਾਂ ਕੋਈ ਨਹੀਂ ਦੇ ਸਕਦੇ, ਸਜ਼ਾ
ਨਾ ਨਹੀਂ, ਆਪਾਂ ਤਾਂ ਬੰਦ ਹੀ ਕਰਾਉਣਾ
ਦੇਖੋ ਪਹਿਲਾਂ ਅਸੀਂ ਤਾਂ ਹੈਗੇ
ਨਹੀਂ।
ਅਸੀਂ ਤਾਂ ਬੇਨਤੀ ਕਰ ਰਹੇ ਹਾਂ ਇੱਕ
ਦੇਖੋ ਅਫਸੋਸ ਅਫਸੋਸ ਹੈ ਨਾ, ਬੱਚਿਆਂ ਦਾ ਅਫਸੋਸ ਹੈ।
ਨਾ ਵੀ ਕਈ ਵਾਰ ਜਿਸ ਤਰ੍ਹਾਂ ਵੀ ਮੈਂ
ਸਾਡੇ ਸਾਡਾ ਸੱਤ ਸਾਲ ਦਾ ਬੱਚਾ ਕੋਈ ਮਰ ਜੇ ਆਪਦਾ
ਅੱਜ ਮੇਰੇ ਬੱਚੇ ਸਹੀ ਲੱਛਣ ਤੇ ਜਾ ਰਹੇ ਨੇ।
ਸੱਟ ਵਜੇ ਮਾੜੀ ਜੀ
ਆਪਦਾ ਸੱਤ ਮਾੜੀ ਜੀ ਸੱਟ ਵਜੇ ਕਿੰਨਾ ਹੁੰਦਾ?
ਉਹ ਚਲੋ ਠੀਕ।
ਪੂਰੀ ਕੌਮ ਯਾਰ ਅਫਸੋਸ ਮਨਾ ਰਹੀ ਹੈ।
ਦੇਖੋ ਪਹਿਲੇ ਅਸੀਂ ਨਗਰ ਕੀਰਤਨ ਸੀ, ਆ ਦੇਖੋ ਬਾਬਿਆਂ ਨੇ ਕਹਿੰਦੀ
ਯਾਰ
ਯਾਰ ਪਹਿਲਾਂ
ਨਹੀਂ,
ਸਾਹਿਬ
ਨਗਰ ਕੀਰਤਨ,
ਫਿਰ ਇਹ ਇਨਸਾਨ ਥੋੜੀ ਕਰ ਰਹੇ
ਨਾ ਫਿਰ ਸਮਝੋ ਤੁਸੀਂ ਗੱਲ
ਪਹਿਲਾਂ ਨਗਰ
ਹਾਂ ਆਪਾਂ ਕੋਈ।
ਕਿਉਂ ਨਹੀਂ ਸਮਝ ਰਹੇ?
ਕੀਰਤਨ, ਹੁਣ ਢੋਲ ਵਜਾਓ, ਹੁਣ
ਨਗਰ ਕੀਰਤਨ ਗੁਰੂ ਘਰ
ਨਹੀਂ
ਢੋਲ ਵਜਾਓ।
ਦਾ ਦੀ।
ਵੀ ਮੈਂ ਨਾ
ਪਹਿਲਾਂ ਨਗਰ ਕੀਰਤਨ ਤੇ
ਦੇਖ, ਪਹਿਲਾਂ ਤੁਸੀਂ ਡੱਗੀ 'ਚ
ਮੈਂ ਕਿਹਾ ਭਾਈ ਇੱਧਰ
ਦਿਖਾਵਾ, ਹੁਣ ਢੋਲ ਵਜਾਓ।
ਵਜਾ ਕੇ ਆਏ ਹੋ ਹਨਾ,
ਸੇਵਾ, ਇਹ ਇਹ ਵੀ ਸੇਵਾ ਜ਼ਰੂਰੀ ਆ।
ਇਹ ਗੱਲ ਬਿਲਕੁਲ ਇਹ
ਪਹਿਲਾਂ ਵਾਟਰ ਬਾਕਸ 'ਚ ਵਜਾ ਕੇ ਆਏ ਤੁਸੀਂ ਨੱਚ
ਪਹਿਲਾਂ ਉਹ ਲਿਆਉਣਾ ਵਾਟਰ ਬਾਕਸ ਲਗਾ, ਧੱਕੇ ਨਾਲ ਵਜਾ ਮੇਰੇ।
ਬਡਰੁੱਖਾਂ ਦੇ ਵਿੱਚ ਸਾਡੇ ਇਹ ਗੱਲ ਨਹੀਂ ਹੋਣੀ ਚਾਹੀਦੀ। ਇਹ ਸਰਕਾਰ ਬਾਲ ਦਿਵਸ ਮਨਾ ਰਹੀ ਹੈ, ਅਕਾਲ ਤਖਤ
ਚਲੋ ਮੈਂ ਮਾਫੀ ਮੰਗਦਾ ਜੀ, ਪਟਾਕੇ ਨਹੀਂ ਵੱਜਣਗੇ।
ਇਹਨੂੰ ਵੀ ਬੰਦ ਕਰੋ ਢੋਲਾਂ ਢਾਲਾਂ ਨੂੰ, ਜਿਹੜਾ ਆਪਦੀ ਗੁਰਬਾਣੀ ਆਪਦਾ ਜੋ ਕੁਛ ਕਰਨਾ ਆਪਦਾ ਅੰਦਰ ਪੜੋ।
ਸਾਹਿਬ ਵੱਲੋਂ ਐਲਾਨ ਹੈ। ਜੇ ਇਹ ਗੱਲ ਹੋਣੀ ਹੈ ਹੁਣੀ ਇੱਥੇ ਰਿਜ਼ਲਟ ਹੋਰ ਨਿਕਲੂਗਾ। ਇਹ ਤੁਸੀਂ ਆਪਦਾ ਚਲੇ ਜਾਓ ਬਾਈ ਜੀ, ਇਹਨਾਂ ਨੂੰ ਰਸਤਾ ਦਿਓ, ਇੱਥੋਂ ਚਲੇ ਜਾਓ,
ਇਹ ਵਾਰਨਿੰਗ ਦਿੱਤੇ, ਜੇ ਵਜਾ ਕੇ ਦੇਖਣਾ ਵਜਾ ਕੇ ਦੇਖ ਲਓ।
ਨਿਕਲੋ ਉਰੋਂ ਆਪਦੇ।
ਇੱਥੋਂ ਚਲੇ ਜਾਓ, ਉਰੇ ਸਮਾਂ ਖਰਾਬ ਹੋ ਰਿਹਾ ਕੰਮ।
ਚਲੋ ਜੀ ਇੱਧਰ। ਅੱਜ ਤਾਂ ਅੱਜ ਤਾਂ ਖੁਦ ਹੀ ਟਾਈਮ ਲਾਉਂਦੇ ਨਹੀਂ, ਇਸ ਤਾਂ ਦੋ ਮਿੰਟ ਰੋਕਦੇ ਨੇ ਅਸੀਂ।
ਟਾਈਮ ਦੀ ਗੱਲ ਨਹੀਂ
ਢੋਲ ਨਾ
ਟਾਈਮ ਤੂੰ ਪਿੰਡ
ਯਾਰ,
ਵੱਜ ਜੇ
ਤੂੰ ਯਾਰ ਸਮਾਣੇ ਤੋਂ ਕੀ ਕਰਨਾ?
ਢੋਲ ਯਾਰ ਬੱਚੇ ਉਧਰ ਗੁਰਦੁਆਰਾ
ਆਪਦੇ ਉਧਰ ਬਣਾ ਯਾਰ ਤੂੰ।
ਆਪਦੇ ਪਿੰਡਾਂ 'ਚ ਵਜਾ ਜਾ ਕੇ।
ਗੁਰਦੁਆਰਾ ਸਾਹਿਬ ਦੇ ਵਿੱਚ ਸਮਾਗਮ ਚੱਲ ਰਿਹਾ ਹੈ, ਸਾਰਾ ਪਿੰਡ ਉੱਥੇ ਇਕੱਠਾ ਹੋ ਕੇ ਅਫਸੋਸ ਮਨਾਇਆ ਜਾ ਰਿਹਾ ਹੈ।
ਸਮਾਣੇ ਕਿਉਂ ਤੂੰ ਪੰਜਾਹ ਕਿਲੋਮੀਟਰ ਤੂੰ ਸਮਾਣੇ ਤੋਂ ਚੱਲ ਕੇ ਆ ਗਿਆ।
ਹਾਂ ਹਾਂ
ਮੈਨੂੰ ਮੈਨੂੰ ਕੱਢ ਦੋਗੇ ਠੀਕ ਆ, ਬਾਕੀ ਪਿੰਡ ਦੇ ਕਿਉਂ ਕੱਢੂਗਾ? ਕੰਮ ਪਿੰਡ
ਓ ਯਾਰ, ਇਹਦਾ ਜਵਾਕ ਇਹਨੂੰ ਗੁੰਮਰਾਹ
ਬਾਈ ਨਹੀਂ ਪਿੰਡ ਦੇ
ਪਿੰਡ ਦੇ ਕੱਢ ਦੋਗੇ?
ਕਰੀ ਜਾਂਦੇ ਯਾਰ।
ਪਹਿਲਾਂ ਯਾਰ ਡੱਗੀ ਦੇ ਵਿੱਚ ਤੁਸੀਂ ਧੱਕੇ ਨਾਲ ਵਜਾ ਕੇ ਆਏ ਹੋ
ਨਹੀਂ, ਹਿੰਦੂ ਵੀ ਰਹਿ ਰਹੇ ਨੇ, ਮੁਸਲਮਾਨ ਵੀ ਰਹਿ ਰਹੇ ਨੇ, ਉਹਨਾਂ ਨੂੰ ਕਿਹੜਾ ਕੱਢਤਾ ਸੀ ਨੇ?
ਆ ਫਿਰ ਉਹੀ ਗੱਲ ਨਹੀਂ,
ਸਾਰੇ ਰਹਿ ਰਹੇ।
ਨਹੀਂ ਨਹੀਂ, ਫਿਰ ਉਹ ਤਰ੍ਹਾਂ
ਕਿਸੇ ਨੂੰ ਆਪਾਂ ਕਿਸੇ ਨੂੰ ਕੱਢ ਨਹੀਂ, ਆਪਾਂ ਕਿਸੇ
ਕੌਮ ਨੇ
ਜਸ਼ਨ ਨਹੀਂ,
ਨੂੰ ਕੱਢ ਨਹੀਂ
ਤੁਸੀਂ
ਉਹ ਜਸ਼ਨ ਨਹੀਂ ਮਨਾ ਰਹੇ ਉਹ।
ਸਕਦੇ ਨਾ, ਆਪਾਂ ਕਿਸੇ ਨੂੰ ਕਿਤੋਂ ਆਪਾਂ ਕੱਢ ਨਹੀਂ ਸਕਦੇ ਜੀ।
ਇਹ ਤੁਸੀਂ ਢੋਲ ਮਨਾ ਕੇ ਖੁਸ਼ੀ
ਪਰ ਜਸ਼ਨ ਮਨਾ ਤੁਸੀਂ ਸ਼ਰੀਕ ਬਣ ਰਹੇ ਹੋ।
ਸਾਰੇ ਬਾਈ।
ਬਿਲਕੁਲ ਜੀ, ਆਪਦਾ ਥੋੜੇ ਟਾਈਮ 'ਚ ਚਲੇ ਜਾਓ, ਜਥੇਬੰਦੀਆਂ ਆ ਰਹੀਆਂ ਉਰੇ, ਕੱਲ ਨੂੰ ਗੱਲ ਹੋਰ ਹੋਊਗੀ, ਤੁਹਾਨੂੰ ਮੈਂ ਦੱਸਾਂ, ਤੁਹਾਨੂੰ ਜਵਾਬ ਨਹੀਂ ਆਉਂਦਾ।
ਹਾਂ, ਧੱਕੇ ਉਹਨਾਂ ਉਹਦੇ ਚੱਲੀਏ ਲੈ ਕੇ, ਚੱਲੀਏ ਉਹਦੇ ਲੈ
ਪਹਿਲਾਂ
ਉਹਨਾਂ ਦਾ ਕਿਰਾਏ ਦਾ ਸੀ ਸਾਹਿਬ ਦਾ
ਕੇ। ਖੜ ਜਾ ਯਾਰ, ਉਹਦੇ ਧੱਕੇ ਨਾਲ ਢੋਲ ਵਜਾ ਕੇ ਆਏ ਨੇ।
ਪਹਿਲਾਂ ਸਾਡੇ ਪਹਿਲਾਂ
ਜਾਂਦਾ ਜਾਂਦਾ ਜਾਂਦਾ
ਓਏ ਇੰਦਰਜੀਤ ਯਾਰ, ਤੂੰ ਵਿੱਚ ਨਾ ਬਾਈ ਬੋਲ ਯਾਰ, ਤੂੰ ਕਿਉਂ ਵਿੱਚ ਬੋਲੀ ਜਾਣਾ ਯਾਰ?
ਅਕਾਲ ਤਖਤ ਸਾਹਿਬ ਤੇ ਵੱਲੋਂ ਤੁਸੀਂ
ਬੋਲਦਾ ਮੈਂ ਤਾਂ ਮੈਂ ਕਿਹਾ।
ਬਾ ਆਪਦਾ ਚੁੱਪ ਕਰ ਯਾਰ।
ਚਲੇ ਜਾਓ, ਚੁੱਪ ਕਰਕੇ ਚਲੇ ਜਾਓ, ਚੁੱਪ ਕਰਕੇ।
ਨਹੀਂ ਬਾਅਦ ਚੋਂ ਜਲੂਸ ਨਿਕਲੂ, ਠੀਕ ਆ ਬਾਈ, ਢੋਲ ਨਾ ਵੱਜੇ।
ਹੁਣ ਇੱਥੇ ਮੈਂ ਤੁਹਾਨੂੰ
ਲਓ ਜੀ, ਆਹ ਜਿਹੜੇ ਜੀਸੂ ਮਸੀਹ ਵਾਲਿਆਂ ਨੇ ਪਿੰਡ ਬਡਰੁੱਖਾਂ ਦੇ ਵਿੱਚ ਆਏ ਤੇ ਉਸ ਤੋਂ ਬਾਅਦ ਅਸੀਂ ਇਹ ਤੋਰ ਤੇ ਹੁਣ ਅਸੀਂ ਪਿੰਡ ਦੇ ਵਿੱਚੋਂ ਕੱਢੇ ਨੇ ਬਾਈ। ਸਮਾਣੇ ਤੋਂ ਆ ਕੇ ਬੰਦੇ ਬਡਰੁੱਖਾਂ ਦੇ ਵਿੱਚ ਢੋਲ ਵਜਾ ਰਹੇ ਨੇ ਤੇ ਤੁਹਾਨੂੰ ਦਿਖਾਉਣੇ ਆ, ਡੀਜੇ ਲਾ ਰਹੇ ਤੇ ਨੱਚ ਰਹੀਆਂ ਨੇ ਆਪਣੀਆਂ ਬੀਬੀਆਂ ਭੈਣਾਂ ਸਾਰੇ ਰਲ ਕੇ। ਇਹਨਾਂ ਨੂੰ ਸੋਗ ਦੀ ਲਹਿਰ ਦੀ ਨਹੀਂ ਪਤਾ। ਹੁਣ ਆਹ ਫਿਰ ਰਹੇ ਨੇ ਜੀ ਸੜਕਾਂ ਤੇ, ਅਸੀਂ ਇਹਨਾਂ ਨੂੰ ਟਪਾ ਕੇ ਆਵਾਂਗੇ, ਪੂਰਾ ਪਿੰਡ ਦੀ ਹੱਦ ਟਪਾ ਕੇ ਆਵਾਂਗੇ ਵੀ ਗਾਹਾਂ ਜਾ ਕੇ ਵੀ ਨਾ ਇਹ ਗਾਹਾਂ ਕੋ ਉਹ ਕਰਨ, ਕਿਤੇ ਕੋਈ ਹਰਕਤ ਕਰਨ ਲੱਗ ਜਾਣ। ਲੋਕਾਂ ਨੂੰ ਹਲੇ ਤੱਕ ਆਪਣੇ ਯਾਰ ਇਹ ਨਹੀਂ ਪਤਾ ਲੱਗ ਰਿਹਾ ਵੀ ਕਿਹੜੇ ਦਿਨ ਚੱਲ ਰਹੇ ਨੇ, ਕੀ ਸੋਗ ਚੱਲ ਰਿਹਾ ਹੈਗਾ। ਲੋਕ ਢੋਲ ਵਜਾ ਕੇ ਖੁਸ਼ੀਆਂ ਮਨਾਉਂਦੇ ਫਿਰਦੇ ਨੇ, ਇਹ ਜਿਹਾ ਲੋਕਾਂ ਨੂੰ ਆਪਣੇ ਪਿੰਡਾਂ ਦੇ ਵਿੱਚ ਪਨਾਹ ਦੇ ਰਹੇ ਨੇ।
ਜਿਹੜੇ ਪਿੰਡ ਦੇ ਮਾਹੌਲ ਖਰਾਬ ਕਰਦੇ ਫਿਰ ਨੇ। ਫਿਰ ਲੋਕ ਆਖਦੇ ਨੇ, ਸਰਕਾਰ ਆਖਦੇ ਨੇ ਮਾਹੌਲ ਖਰਾਬ ਹੋ ਰਹੇ ਨੇ। ਮਾਹੌਲ ਖਰਾਬ ਇਹ ਬੰਦੇ ਕਰਦੇ ਨੇ, ਇਹੋ ਜਿਹੇ ਬੰਦਿਆਂ ਤੇ ਨੱਥ ਪਾਉਣੀ ਜ਼ਰੂਰੀ ਹੈਗੀ। ਆਹ ਦੇਖੋ ਜੀ, ਨੀਲੇ ਕੋਟ ਵਾਲਾ ਜਿਹੜਾ ਮੈਨ ਹੈੱਡ ਹੈਗਾ, ਸਮਾਣੇ ਤੋਂ ਆਇਆਗਾ, ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ ਇਹ ਬੰਦਾ।